ਪਹਿਲਾਂ ਬਾਈ ਸਾਰੇ ਭਰਾਵਾਂ ਨੇ ਕਬੂਤਰੀਆਂ ਦੇਖਿਆ ਸੀ ਬਾਈ Beeta Boparai, ਤੇ ਹੁਣ ਉਹਨਾਂ ਦੇ ਜਿਹੜੇ ਵੱਡੇ ਨਰ ਨੇ ਕਬੂਤਰ ਆਪਾਂ ਉਹ ਦਿਖਾਉਣ ਲੱਗੇ ਆ। ਤੇ ਇਹ ਕਬੂਤਰ ਬਾਈ ਇਹ ਕਿਹੜੇ ਕਬੂਤਰਾਂ ਦੇ ਵਿੱਚੋਂ ਆ?
ਇਹ ਬਾਈ ਵੱਡੇ ਲੱਲੂਆਂ ਵਾਲੇ ਦਾ ਪੋਤਾ ਹੈਗਾ, ਸਰਪੰਚ ਵਾਲਿਆਂ ਦਾ।
ਸਰਪੰਚ ਵਾਲੇ ਕਬੂਤਰਾਂ ਦਾ। ਇਹ ਜਿਹੜਾ ਉਹ ਕਬੂਤਰ, ਹਾਂ, ਉਹਦਾ ਪੋਤਾ।
ਸਾਹ ਅੱਖਾ ਸੀ ਵੱਡਾ, ਉਹਦਾ ਪੋਤਾ ਹੈਗਾ।
ਇਹਦਾ ਪਿਓ ਕਿਹੋ ਜਿਹਾ ਸੀ ਬਾਈ?
ਇਹਦਾ ਪਿਓ ਆ ਇਹਨਾਂ ਜੀ ਮੈਂ ਦਿਖਾਉਣਾ, ਖੱਟੀਆਂ ਦਾ ਫਿਰਦਾ, ਉਹ ਲਹਾਰੇ ਉੱਡਿਆ ਸੀ ਆਪਣਾ, ਇਕੱਲਾ ਹੀ ਰਹਿ ਗਿਆ ਸੀ।
ਅੱਛਾ, ਠੀਕ ਆ। ਇਹ ਨਹੀਂ ਛੱਡਿਆ ਫਿਰ?
ਨਹੀਂ, ਇਹ ਨਹੀਂ ਛੱਡਿਆ, ਨਸਲ ਨੂੰ ਰੱਖ ਲਿਆ ਸੀਗਾ।
ਇਹ ਮੌਜ ਵੀ ਕੱਢਦੇ ਆ ਫਿਰ?
ਹਾਂ, ਕੱਢ ਜਾਂਦੇ ਡੱਕਿਆਂ ਨਾਲ ਕਰਕੇ।
ਆਹਾ ਪਿਆ ਹੋਇਆ ਆਹੀ ਆ।
ਨਹੀਂ।
ਖੜੇ ਖੜੇ ਆ ਫੜੀ, ਆਹ ਪੈਰ ਦਿਖਾਈ ਬਾਈ ਇਹਦੇ।
ਤਾਂ ਤੋਂ ਫੜਿਆ।
ਆਹ
ਆਹਾ ਨਹੀਂ
ਬੱਲੇ, ਇਹਦਾ ਮੌਜ ਬਹੁਤ ਆ ਬਾਈ ਵੀਰੇ। ਐਂ ਕੱਢਦੇ ਫਿਰ ਮੌਜੇ?
ਇਹ ਡੱਕਿਆਂ ਵਾਲੇ ਕਰਕੇ ਕੱਢੀ ਜਾਂਦੇ ਆ।
ਮੇਰਾ ਕਹਿੰਦਾ ਇਹ ਨਹੀਂ।
ਵੱਧ ਮੌਜ ਵੀ ਕੱਢ ਜਾਂਦੇ ਆ।
ਓਏ ਆਹ ਦੇ ਬੈਠਾ ਥੱਲੇ
ਇਹਨਾਂ 'ਚ ਕਿਹੜੀ ਬਲੱਡ ਲਾਈਨ ਲਾਉਣੀ ਫਿਰ ਸਰਪੰਚ ਵਾਲਿਆਂ ਨਾਲ? ਤੁਸੀਂ ਕਿਹੜਾ ਲਾਇਆ ਸੀ ਕਬੂਤਰ ਨਾਲ?
ਇਹ ਕਬੂਤਰ ਜਿਹੜੇ ਸਰਪੰਚ ਵਾਲੇ ਵੱਡੇ ਨਾਲ ਲਾਏ ਸੀਗੀ ਡੱਕਿਆਂ ਵਾਲੀ।
ਹਾਂ, ਐਂ ਬਾਈ ਐਂ ਫੜ ਕੇ ਰੱਖਿਆ ਇਹਦੇ ਨਾਲ ਮਾਂ ਕਿਹੜੇ ਕਬੂਤਰਾਂ 'ਚੋਂ ਸੀ ਆਹ ਕਬੂਤਰ ਦੀ?
ਉਹ ਡੱਕਿਆਂ ਵਾਲੇ। ਇਹ ਜਿਹੜੀ ਆਹ ਲਹਾਰੇ ਵਾਲੇ ਕਬੂਤਰ, ਜਿਹੜੀ ਇਹਦੀ ਦਾਦੀ ਸੀਗੀ, ਉਹ ਗੁਰਦੇਵ ਦੀ ਕਬੂਤਰੀ ਸੀ, ਬਾਬੇ ਗੁਰਦੇਵ ਵਾਲੀ ਕਬੂਤਰੀ ਸੀ ਖੱਟੀਆਂ ਦੀ।
ਹਾਂ, ਬਾਬੇ ਗੁਰਦੇਵ ਦੀ। ਠੀਕ ਹੈ, ਠੀਕ ਹੈ।
ਉਹ ਬਿੱਕਰ ਕੋਲ ਵੀ ਰਹਿ ਕੇ ਆਈ ਸੀ ਤੇ ਉਹ ਆਪਣੇ ਕੋਲੇ ਸੀ, ਉਹ ਵੱਡੇ ਲੱਲੂ ਨਾਲ ਲਾਈ ਸੀ।
ਉਹਦੇ ਕਰਕੇ ਮੌਜ ਕੱਢੀ ਜਾਂਦੇ ਨੇ। ਹਾਂ,
ਆਹ ਇਹਦਾ, ਆਹ
ਆਹ ਪਿਆ ਪੁੱਤ।
ਠੀਕ
ਇਹਦਾ ਪਿਓ ਆ।
ਠੀਕ। ਆਹ ਦਿਖਾ ਬਈ ਕਬੂਤਰ ਹੁਣ, ਆਹ ਤਾਂ ਦਿਖਾਤਾ।
ਆਹ ਲੈ
ਆਹ ਛੱਡਿਆ ਖੁੱਡੇ 'ਚ ਛੱਡਿਆ ਅਗਲਾ ਅਗਲਾ।
ਬਸ ਉਧਰ ਹੀ ਛੱਡਣ ਖੁੱਡੇ ਚ ਲੰਘਾਇਆ।
ਆਹ ਪਿਓ ਉਹਦਾ ਕਬੂਤਰ ਦਾ। ਹੈਂ।
ਹਾਂ ਪੱਟਾ
ਇਹ ਲਹਾਰੇ ਵਾਲਾ ਕਬੂਤਰ ਆਪਣਾ ਕੱਲਾ ਰਿਹਾ ਸੀ ਲਹਾਰੇ।
ਕਿੰਨੇ ਕਬੂਤਰ ਉੱਡੇ ਸੀ?
ਉਹ ਸੀਗੇ 50-55 ਕਬੂਤਰ 1200 ਨੂੰ।
ਠੀਕ ਆ, ਇਕੱਲੇ ਹੀ ਰਹਿ ਗਏ ਸੀ।
ਹਾਂ, ਇਹਦੇ ਬਹੁਤ ਉੱਡਿਆ, ਇਹਦਾ ਜਰਾਲ ਦੇ ਵਾਲੇ ਜਿਹੜਾ ਉੱਡਿਆ ਤੇ
ਅੱਖਾਂ ਇਹਦੀਆਂ ਬਹੁਤ ਖਤਰਨਾਕ ਆ ਨਾ।
ਉਦੋਂ ਬਾਅਦ ਰੂਮੀ ਇਹਦਾ ਉੱਡਿਆ ਸੀਗਾ। ਉਹਨਾਂ ਨੇ ਪੰਜਾਂ ਛੇਆਂ ਨੇ ਇੱਕ ਪਾਸੇ ਕੱਢਦੇ ਸੀ ਵੰਡ ਕੇ, ਫਿਰ ਆਪਾਂ ਕੱਲਿਆਂ ਨੇ ਸਾਰੀ ਜਿੱਤ ਲਏ।
ਹਾਂ, ਦਿਖਾਈ ਬਈ ਪੈਰ।
ਮੇਰਾ ਵੇਖ ਕਰਦਾ
ਹਾਂ, ਪੈਰ ਵੀ ਬਹੁਤ ਚੰਗੇ। ਦਿਖਾਈ ਬਈ ਐਂ ਫੜ ਕੇ ਦੂਜੇ ਲੋਟ। ਬਹੁਤ ਡਬਲ ਆ ਕੱਦ, ਸਾਰੇ ਕਬੂਤਰਾਂ ਦੀ ਵੱਡੇ ਨੇ।
ਜੋ ਵੱਡੇ ਲੱਲੂ ਵਾਲਿਆਂ ਦਾ ਬਾਹਲਾ ਕੱਦ ਸੀਗਾ, ਸਾਹ ਅੱਖੇ ਦਾ ਅੱਕੇ ਫੜੀ।
ਹਾਂ ਹਾਂ। ਆਹ ਕਿਹੜੇ ਕਬੂਤਰਾਂ ਚੋਂ ਲਾਲ ਸਿਰਾ ਜਿਹਾ ਫੜੀ?
ਇਹ ਟੀਰਿਆਂ ਚੋਂ
ਆਹ ਤਾਂ ਹਾਲੀ ਦਿਖਾ ਦੇ ਪਹਿਲਾਂ ਇੱਕ ਸਾਈਡ ਵਾਲੇ ਦੇਖ ਜਾਣੇ।
ਜਿਹੜਾ ਫੜਾ ਕਿਹੜਾ ਮਰਜ਼ੀ ਫੜ।
ਜਿਹੜਾ ਮਰਜ਼ੀ ਫੜ ਲਾ।
ਜਿਹੜਾ ਮਰਜ਼ੀ ਫੜੀ ਆ। ਆ ਗਿਆ ਕਾਲੇ ਦੁੱਗੇ ਵਾਲਾ।
ਠੀਕ ਆ।
ਇਹ ਜਿਹੜੇ ਭੁੱਟੋ ਕੋਲੇ ਉੱਡੇ ਨੇ, ਜਦੋਂ ਭੁੱਟੋ ਕਬੂਤਰ ਲਗਿਆ ਖੱਟੀਆਂ ਅੱਖਾਂ ਵਾਲਾ ਇਹਨਾਂ ਦਾ ਪਿਓ, ਉਦੋਂ ਭੁੱਟੋ ਆਪਾਂ ਤੋਂ ਕਬੂਤਰ ਲਗਿਆ ਸੀ ਉਹ ਵੱਡਾ, ਆਪਣੇ ਘਰੋਂ ਗਿਆ ਸੀ ਉਦੋਂ, ਸਾਲ ਦੋ ਸਾਲ ਕਬੂਤਰ ਆਪਣੇ ਕੋਲੇ ਰਿਹਾ ਉਹ।
ਹਾਂ ਹਾਂ, ਠੀਕ। ਉਹ ਗਿਆ ਤੁਹਾਡੇ ਘਰੋਂ ਸੀ?
ਸੁੱਖਣ ਵਾਲੇ ਉੱਡਿਆ ਪੁੱਟ ਦਾ, ਸੁੱਖਣ ਵਾਲੇ ਉੱਡਿਆ ਸੀ।
ਠੀਕ ਆ।
ਜਿਹੜਾ ਸੁੱਖਣ ਵਾਲੇ ਉੱਡਿਆ ਸੀ ਉਹ ਇਹਦੇ ਭਰਾ ਦਾ, ਇਹਦਾ ਪੋਤਾ ਹੀ ਮੰਨ ਕੇ ਚੱਲ, ਜਿਹੜਾ ਭੁੱਟੋ ਦਾ ਸੁੱਖਣ ਵਾਲੇ ਉੱਡਿਆ ਸੀ।
ਹਾਂ, ਠੀਕ ਆ।
ਤੇ ਇਹ ਆਪਣੇ ਕੋਲ ਇਹਦੇ ਆਪਦੇ ਬਹੁਤ ਉੱਡੇ ਨੇ, ਤਲਵੰਡੀ ਇਹਦੀ ਕੱਲੀ।
ਇਹ ਕਿਹੜੇ ਕਬੂਤਰਾਂ ਚੋਂ ਆ?
ਇਹ ਉਹਦਾ ਕਾਲੇ ਦੁੱਗੇ ਵਾਲੇ ਦਾ ਰਾਜਨ ਵਾਲਿਆਂ ਦਾ ਸੀ।
ਠੀਕ ਆ, ਠੀਕ ਆ। ਤਾਂ ਹੀ ਰਾਜਨ ਵਾਲੇ ਮਸ਼ਹੂਰ ਫਿਰ ਉਦੋਂ ਭੁੱਟੋ ਵਾਲੇ ਤੋਂ ਹੀ ਚੱਲਿਆ ਫਿਰ ਕੰਮ।
ਹਾਂ, ਜਿਹੜੇ ਭੁੱਟੋ ਕੋਲੇ ਹੁਣ ਨਸਲ ਬਣੀ ਆ, ਸਾਰੇ ਇਹਦੇ ਭਰਾਵਾਂ ਦੀ ਬਣੀ ਆ।
ਠੀਕ ਆ,
ਭੁੱਟੋ ਆਪਾਂ ਤੋਂ ਕਬੂਤਰ ਲਗਾਈ, ਜੀਤੇ ਨੇ ਦਵਾਇਆ ਸੀ ਉਹਨੂੰ।
ਠੀਕ ਆ।
ਇਹ ਐਂ ਕਰਦੇ ਸਾਰੇ ਪੁੱਤ ਪੋਤੇ।
ਹਾਂ, ਇਹਨੇ ਖੱਟੀਆਂ ਦੀ ਕੱਢੀ ਸੀ ਤੇ ਉਦਣੇ ਜਿੱਦਣੇ ਹੈਪੀ ਹਿੱਸੇ ਵਾਲੀ ਮੋਟਰਸਾਈਕਲ ਜਾਂਦਾ ਰੰਗੀਆਂ ਤੋਂ, ਉਦੋਂ ਉਹ ਤੀਜੀ ਚਲੀ ਗਈ ਸੀ ਥੱਲਿਓ।
ਹੂੰ। ਹਾਂ। ਠੀਕ ਆ।
ਇੱਥੇ ਤਲਵੰਡੀ ਪਹਿਲਾਂ ਇਕੱਲੀ ਵੀ ਰਹਿ ਗਈ ਸੀ, ਟਾਂਗੀ ਚੜੀ ਸੀ ਉਦਣੇ ਜਿੱਤ ਕੇ।
ਅੱਛਾ, ਇੱਕ ਵਾਰ ਜਿੱਤੀ ਹੋਈ ਸੀ, ਦੂਜੀ ਤੇ ਭੱਜ ਗਈ।
ਹਾਂ, ਉਦਣੇ ਚਲੀ ਗਈ ਸੀ ਉਦਣੇ।
ਜਾਨਵਰਾਂ ਦਾ ਕੋਈ ਉਹ ਨਹੀਂ ਹੈਗਾ ਹਨਾ ਭੇਤ ਅਗਲਾ।
ਉਦਣੇ ਵੀ ਉਹ ਤਾਂ ਚਲੀ ਗਈ, ਜਾਣਾ ਤਾਂ ਉਹਨੇ ਕੀ ਸੀ।
ਹੂੰ।
ਰਾਤ ਨੂੰ ਕਣੀਆਂ ਵੱਜ ਗਈਆਂ ਸ਼ਾਮ ਨੂੰ, ਗਿੱਧੇ ਮਾਰਨ ਲੱਗ ਗਈ ਸੀ, ਭੁੱਖੀ ਹੋ ਗਈ ਸੀ।
ਅੱਛਾ।
ਜੇ ਕਿਤੇ ਲੋ ਪੈਂਦੀ ਰਹਿੰਦੀ, ਜਿਵੇਂ ਪਹਿਲੇ ਦਿਨ ਲੱਗਦੇ 5-5 ਵਜੇ ਘਰੇ ਬਹਿੰਦੀ ਸੀ, ਫੇਰ ਤਾਂ ਉਹਨੇ ਕਿੱਥੇ ਛੱਡਣੇ ਸੀ।
ਹਾਂ। ਹਾਂ। ਫੇਰ ਉੱਡ ਜਾਣਾ ਸੀ ਹੈਂ। ਬਹੁਤ ਚੰਗਾ।
ਆਹ ਟੀਰੇ ਦਾ ਪੁੱਤ ਆ।
ਸਾਮਾ।
ਐਂ ਕਰਕੇ ਦਿਖਾਇਆ ਕਰ ਕਾਕਾ।
ਹਾਂ, ਇਹ ਲੱਖੀ ਗਿਆਂ ਕੋਲੇ ਵੀ, ਇਹਨਾਂ ਕੋਲੇ ਕਾਕਾ ਨੇ ਲੱਖੀ ਉਹਨਾਂ ਕੋਲ ਵੀ ਰਹਿ ਕੇ ਆਇਆ, ਇਹਨਾਂ ਦੀ ਸੀਨੀ ਵਾਲ ਉੱਡੀ ਸੀ ਇਹਦੀ।
ਇਹ ਇਹ
ਇਹ ਲਾਲ ਕੱਸ ਵਾਲਾ ਵੱਜਦਾ ਆਪਣਾ, ਬਾਹਲਾ ਉੱਡਦਾ ਹੁੰਦਾ ਸੀ ਘਰੇ, ਆਪਾਂ ਬਾਜੀ ਨਹੀਂ ਛੱਡਿਆ ਸੀ ਇਹ।
ਹਾਂ।
ਤੇ ਜੇ ਉੱਡਦਾ ਬਾਹਲਾ ਸਲੋ ਰਹਿ ਕੇ ਸੀ, ਜਿੱਦਣ ਇਹਨੂੰ ਛੱਡਦੇ ਸੀ ਉਦਣ ਹੀ ਬਹਿਰੀ ਪੈ ਜਾਂਦੀ ਸੀ।
ਹਾਂ।
ਫਿਰ ਆਪਾਂ ਰੱਖ ਲਿਆ ਸੀ, ਪਰ ਇਹਦੀ ਲਾਤ ਬਹੁਤ ਉੱਡੀ ਆਪਣੇ ਕੋਲੇ।
ਖੋਲੀ ਪੱਲਾ ਜਿਹਾ ਬਾਈ ਇੱਧਰਲਾ। ਹੂੰ। ਕੱਦ ਇਹਦਾ ਵੀ ਬਹੁਤ, ਪੈਰ ਦਿਖਾਈ ਬਾਈ।
ਐਂ ਦਿਖਾਇਆ ਕਰ।
ਹਾਂ, ਉਹਦੇ ਕਾਕਾ ਦਿਖਾਉਂਦਾ। ਬਹੁਤ ਚੰਗਾ ਕਬੂਤਰ ਆ।
ਬਾਹਰ ਨੂੰ ਹੱਥ ਰੱਖ। ਆਹ ਲੀਲੇ ਦਾ ਪੁੱਤ ਆ, ਸਿਵੀਆਂ ਵਾਲਾ ਕਬੂਤਰ।
ਇਹ
ਪਹਿਲਾਂ ਇਹ ਰਾਮੂ ਵਾਲੇ ਉੱਡ ਕੇ ਆਇਆ ਸੀ।
ਜਿਹੜਾ ਬਾਹਲੇ ਬਾਹਲੇ ਉੱਡਿਆ ਜਿਹਦੇ ਉਹਦਾ।
ਹਾਂ, ਇਹ ਪਹਿਲਾਂ ਰਾਮੂ ਵਾਲੇ ਆਪਣੇ ਦੋ ਨੇ ਬਾਜੀ ਵੰਡੀ ਸੀ।
ਹੂੰ।
ਇੱਕ ਕਬੂਤਰ ਪਤਾ ਨਹੀਂ ਕਿੱਥੋਂ ਦਾ, ਇੱਧਰ ਬਠਿੰਡੇ ਸਾਈਡ ਦੇ, ਇੱਕ ਆਪਣਾ ਸੀ।
ਹੂੰ।
ਤੇ ਉਸ ਤੋਂ ਬਾਅਦ ਇੱਥੇ ਸੀਵੀਆਂ ਫਿਰ ਇਕੱਲਾ ਹੀ ਰਹਿ ਗਿਆ ਸੀ, 64 ਨੂੰ 64 ਉੱਡੇ ਸੀ ਉਹਦੇ। ਉਦਣ ਵੀ ਬਾਹਲੀ ਗਰਮੀ ਸੀ, ਉਹਦੇ ਨਾਲ 1.5 ਘੰਟੇ ਮੂੰਹ ਵਿੱਥ ਪਾਈ ਸੀ ਇਹਨੇ, ਛਤਰੀ ਬੁੜਕੀ ਗਈ
ਹੂੰ।
ਇਹ ਵੀ ਬਾਹਲਿਆਂ ਕੋਲੇ ਜਾ ਕੇ ਆਇਆ।
ਤੇ ਮੁੜ ਕੇ ਇਹਦੇ ਪਿੱਪਲ 'ਚ ਬਹਿ ਗਿਆ ਸੀ। ਉਹ ਮੇਰੇ ਪਿੰਡੋਂ ਮੁੰਡਾ ਸੋਨੂੰ ਆਪਣਾ ਆੜੀ, ਉਹਨੇ ਲਾ ਲਿਆਂਦਾ ਸੀ ਤਾਂ ਤੋਂ।
ਹੂੰ। ਹੂੰ। ਤਾਂ ਮਿਲ ਤਾਂ ਗਿਆ।
ਹਾਂ,
ਤੇ ਫਿਰ ਗਾਹਾਂ ਕਿਹੜੇ ਕਬੂਤਰਾਂ 'ਚ ਪਾਇਆ ਬਾਈ?
ਗਾਂ ਇਹ ਆਪਣੇ ਇਹਨਾਂ ਨਿਹੰਗ ਨੂੰਗ ਵਾਲੇ ਪਾਲੇ ਵਿੱਚ, ਬੂਟੇ ਵਾਲੇ 'ਚ ਵੀ ਪਾ ਲਿਆ ਸੀ ਇਹਨੂੰ। ਇਹਦੀ ਵੀ ਲਾਤ ਬੋੜ, ਇੱਕ ਇਹਦੀ ਪੱਠੀ ਕਾਕੇ ਕੋਲੇ ਗਈ ਵੀ ਆ।
ਬੂਟੇ ਕੋਲੇ ਵੀ ਬਹੁਤ ਉੱਡੇ ਦੇ,
ਹੂੰ
ਮੇਰੇ ਕੋਲ ਲੱਤ ਬਹੁਤ ਉੱਡਦੀ ਆ ਬਈ ਇਹਦੀ ਪੱਠੀ ਦੀ।
ਬੂਟੇ ਕੋਲੇ ਵੀ ਰਹਿ ਕੇ ਆਇਆ।
ਹੂੰ
ਚੱਲ ਵਧੀਆ, ਨਾਂ ਤਾਂ ਲਿਆ ਕਾਕੇ ਨੇ, ਨਾਂ ਤਾਂ ਲੈਣਾ ਚਾਹੀਦਾ ਯਾਰ।
ਆਪਾਂ ਤਾਂ ਪਹਿਲਾਂ ਹੀ ਕਹਿੰਦਾ ਇਹਨੂੰ, ਇਹ ਹੋਰ ਨਹੀਂ ਇਹਨੂੰ ਦੱਸਦਾ ਕੋਈ।
ਹੂੰ।
ਆਹ ਵੱਡੇ ਚੀਨੇ ਦਾ ਸਾਮਾ ਪੁੱਤ ਆ ਵੀ।
ਬਾਈ ਕਾਕੇ ਦਾ।
ਹਾਂ, ਉਹਦਾ।
ਇਹ ਨੀਲੇ ਦਾ ਭਰਾ ਹੀ ਹੈ।
ਹੂੰ
ਹੋਰ ਕੱਢ ਕੋਈ।
ਇਹ ਬਾਈ ਕਾਕੇ ਵਾਲੀ ਬਲੱਡ ਲੈਣਾ।
ਹਾਂ, ਇਹ ਕਾਕੇ ਵਾਲੀ ਬਲੱਡ ਲੈਣਾ।
ਪੱਲਾ ਦਿਖਾਈ ਬਾਈ ਇਹਦਾ।
ਝੜੇ ਜੇ ਪਏ ਆ ਥੋੜੇ ਜਿਹੇ ਵੀ।
ਹੂੰ, ਝੜ ਕੇ ਫਿਰ ਰੁੱਤ ਚੱਲਦੀ ਆ ਨਾ ਹੁਣ।
ਅੱਗੇ ਡੀ ਬਾਰੋਂ ਕੀਤੇ ਸੀ, ਉਦੋਂ ਬਾਅਦ ਝੜਨ ਲੱਗ ਗਏ ਕਬੂਤਰ ਹੁਣ।
10 ਫਿਰ ਉਹ ਹੁੰਦਾ ਚੱਲਦਾ ਹੁਣ ਸਮਾਂ।
ਹੂੰ
ਉਡਾਈਆਂ ਕਰਾਉਣੇ ਹੁੰਦੇ।
ਇਹਦੀ ਲਾਤ ਬਹੁਤ ਇਹਦਾ ਲੋਹੇ ਖੇੜੇ ਆਪਣਾ ਗੱਡਾ, ਇਹਦਾ ਲੋਹੇ ਖੇੜੇ ਉੱਡਿਆ ਸੀ।
ਅੱਛਾ।
ਉਹਨੂੰ ਗੱਡਾ ਕਹਿੰਦੇ, ਬਾਹਲਾ ਭੈੜਾ ਸੀ, ਘਰੇ ਖੁੱਡੇ 'ਚ ਨਹੀਂ ਵੜਦਾ ਹੁੰਦਾ ਸੀ। ਉਹ ਮੁੜ ਕੇ ਲੋਹੇ ਖੇੜੇ ਰਹਿ ਗਏ।
ਕਾਕੇ ਨੇ ਤਾਂ ਸਿੱਕਾਂ ਹੀ ਲਵਾ ਲਈਆਂ।
ਰਾਜਗੜ੍ਹ ਉੱਡਿਆ ਇਹਦਾ, ਅਤਰ ਸਿੰਘ ਵਾਲੇ ਉੱਡਿਆ।
ਹੂੰ।
ਕਾਕੇ ਨੂੰ ਕਾਹਦਾ ਅਸਰ ਹੋ ਗਿਆ? ਕਾਕੇ ਸਿੱਕਾਂ ਹੀ ਲੱਗ ਗਿਆ ਤੈਨੂੰ।
ਪਤਾ ਨਹੀਂ, ਮੈਂ ਐਨਰਜੀ ਹੋ ਗਈ।
ਆਹ ਤਾਂ ਦਿਖਾਤਾ ਮੈਨੂੰ ਤਾਂ।
ਨਾ ਉਹ ਹੋਰ ਆ।
ਨਹੀਂ
ਇੱਕੋ ਜਿਹਾ ਦਿਖਾਈ ਆਹ ਦੋਨੇ ਇੱਕੋ ਜਿਹਾ।
ਨਹੀਂ, ਆਹ ਪੁੰਨੂ ਵਾਲਾ ਕਬੂਤਰ ਆ।
ਆਹ ਦਿਖਾਈ ਬਾਈ ਫੜ ਕੇ। ਹੁਣ ਤੁਸੀਂ ਗੱਲ ਤਾਂ ਇਹ ਆਪਾਂ ਦਰਸ਼ਕਾਂ ਨੂੰ ਤਾਂ ਦਿਖਾਈਏ ਨਾ ਵੀ ਕਬੂਤਰ ਇੱਕ ਬਾਈ ਕਾਕੇ ਨਵੇਂ ਕਿਲੇ ਵਾਲੀ ਬਲੱਡ ਲੈਣਾ, ਇੱਕ ਬਾਬੇ ਪੁੰਨੂ ਵਾਲੀ ਬਲੱਡ ਲੈਣਾ।
ਅਗਲਾ ਇੱਕ ਕਹਿੰਦਾ ਅਣਜਾਣ ਬੰਦਾ।
ਹੁਣ ਤੁਸੀਂ ਐ ਪਛਾਣ ਕਰੋ ਵੀ ਇਹ 'ਚ ਕਾਕੇ ਵਾਲੀ ਕਿਹੜੀ ਆ ਤੇ ਬਾਬੇ ਪੁੰਨੂ ਵਾਲੀ ਕਿਹੜੀ ਆ, ਹਨਾ। ਹੁਣ ਦਿਖਾਏ ਤੋਂ ਤਾਂ ਪਤਾ ਲੱਗ ਸਕਦਾ ਵੀ ਪਹਿਲਾਂ ਦਿਖਾ ਦੇ ਕਰਕੇ, ਨਹੀਂ ਆਪ ਬੰਦਾ ਪਾਰਖੂ ਬੰਦਾ ਹੀ ਦੱਸ ਸਕਦਾ ਵੀ ਇਹਦੇ ਵਿੱਚ ਕੁਆਲਿਟੀ ਕੀ ਆ।
ਇਹ ਆਪਣਾ ਭਰਾ ਸਤਵੀਰ ਤੰਬੂ ਵਾਲਾ, ਉਹਨੇ ਦਿੱਤਾ ਸੀ ਆਪਾਂ ਨੂੰ ਇਹ, ਨਾਲੇ ਦੋ ਮਦੀਨਾ ਦਿੱਤੀਆਂ ਸੀ।
ਹਾਂ, ਕੱਦ ਕਾਠ ਦੇਖੋ ਇਹਦਾ ਕਬੂਤਰ ਦਾ। ਦਿਖਾਈ ਬਾਈ ਇਹਦਾ ਆਹ ਪੱਲਾ ਖੋਲੀ।
ਆਹ ਸਾਹ ਫੜ
ਪੱਲਾ ਆਪਾਂ ਉਹਦਾ ਵੀ ਖੋਲ ਕੇ ਦਿਖਾਇਆ ਸੀ, ਇਹਦਾ ਵੀ ਖੋਲ ਕੇ ਦਿਖਾਉਣੇ ਆ।
ਇਹ ਮੈਨੂੰ ਹਰੇ ਪੱਲੇ ਵਾਲਾ ਲੱਗਦਾ। ਆ ਹਰੇ ਪੱਲੇ ਵਾਲਾ ਕਿ
ਨਹੀਂ ਨਹੀਂ, ਤਾਰੇ ਵਾਲਾ ਦਾ ਪਿਓ।
ਅੱਛਾ ਪਿਓ ਉਹਦਾ। ਪੱਤੋਂ ਵਾਲੇ ਦਾ ਭਾਈ, ਇਹ ਵੀ ਟੀਰਿਆਂ
ਇੱਕ ਮੈਂ ਉਹ ਇੰਟਰਵਿਊ ਆਈਆਂ ਦੇ ਵਿੱਚ ਜਦੋਂ ਕਹਿਣ ਲੱਗ ਗਿਆ ਵੀ ਤਿੰਨ ਰੰਗ ਵਾਲੇ, ਉਦੋਂ ਬਾਅਦ ਬੜੇ ਲੋਕਾਂ ਨੇ ਵੀਡੀਓ ਪਾਈ ਤਿੰਨ ਰੰਗ ਵਾਲੇ ਬਾਈ ਆਹ ਦੇਖੋ ਸਾਡੇ ਕੋਲ ਹੀ ਪੁੰਨੂ ਵਾਲੇ ਬਾਈ, ਇਹ ਲੈਣੇ ਆ ਕਿਸੇ ਨੇ ਮੁੱਲ ਵੇਚਣੇ ਆ। ਐਂ
ਹੁਣ ਤਾਂ ਜਾਣਾ ਸੁਣਾ ਕਹਿੰਦਾ ਪੁੰਨੂ ਵਾਲੇ ਮੇਰੇ ਕੋਲੇ।
ਇਕੱਲੇ ਤਿੰਨ ਰੰਗ ਨਾਲ ਥੋੜ੍ਹਾ ਮਗਿਆ ਐਂ ਬਣ ਜੂ, ਤਿੰਨ ਰੰਗ ਨਹੀਂ, ਕੁਆਲਟੀਆਂ ਹੋਰ ਵੀ ਬਹੁਤ ਕੁਛ।
ਥੋੜਾ ਭੌਰੀ ਹੋਈ ਵੇ
ਚਲੋ ਵੀ ਮੁੰਡੋ।
ਆਹ ਪੱਤੋ ਵਾਲੀ ਦਾ ਸਗਾ ਭਰਾ
ਜਮਾ ਸਾਮ ਇਹਦੀ ਉਮਰ ਤਾਂ ਖਾਸੀ ਹੋ ਗਈ ਹੋਊ।
ਜਮ ਨਹੀਂ, ਇਹ ਲੜਦਾ ਵਾਲਾ, ਉਮਰ ਨਹੀਂ ਇਹਦੀ ਬਾਹਲੀ ਹੈਗੀ, ਬੱਚੇ ਕੱਢ ਕੱਢ ਊਂ ਅੜਬ ਵਾਲਾ ਹੈਗਾ।
ਹਾਂ, ਇਹਦਾ ਮਹਾ ਨੱਕ ਜੇ ਭਿੱਫਣਾ, ਅੱਖਾਂ ਵੀ। ਅੱਛਾ।
ਆ ਤੇ ਇੱਧਰਲੀ ਅੱਖ 'ਚ ਥੋੜਾ ਜਿਹਾ ਚਿੱਟਾ ਟੀਰ ਪਾਉਂਦਾ ਇਹ, ਚਿੰਮਣਾ ਜਿਹਾ ਕਰਕੇ ਦੀਂਦਾ ਘੱਟ ਆ।
ਹਾਂ ਹਾਂ। ਇਹ ਕਿੰਨੇ ਸਾਲ ਦਾ ਹੋ ਗਿਆ ਬਾਈ ਇਹ?
ਜਿਹੜੀ ਟੀਰੇ ਦੀ ਇਹ ਹੋਊਗਾ 7 ਕੁ ਸਾਲ ਦਾ।
ਇਹ 7 ਸਾਲ ਹੋ ਗਏ ਫਿਰ ਤਾਂ। ਤਾਂ ਹੀ ਇਹ ਫਰਾਈਆਂ ਤਾਂ ਬਣ ਗਈਆਂ ਇਹਦੀਆਂ ਉਹੋ ਜਿਹੀਆਂ।
ਬੱਚੇ ਕੱਢੀ ਜਾਂਦਾ। ਇਹ ਕੋਈ ਲੜਦਾ ਵਾਲਾ ਅੜ।
ਕਈ ਕਬੂਤਰਾਂ ਦੇ ਛੇਤੀ ਬਣ ਜਾਂਦੀਆਂ, ਕਈ ਕਬੂਤਰਾਂ ਦੀਆਂ 20-20 ਸਾਲ ਦੇ ਹੋ ਕੇ ਵੀ ਨਹੀਂ ਬਣਦੀਆਂ।
ਇੱਕ ਇਹ ਇਹਨਾਂ ਦੀ ਸਿਫਤ ਆ, ਜਿਹੜੇ ਕਾਕੇ ਵਾਲੇ ਕਬੂਤਰ ਨੇ, ਇਹ ਟੀਰੇ ਦੀ ਲੈਣ ਆ ਜਾਂ ਕਾਕੇ, ਇਹ ਪੱਲੇ ਲਾਉਂਦੇ ਆ ਥੱਲੇ।
ਅੱਛਾ।
ਐ ਹੋ ਜਾਂਦੇ ਆ।
ਜਦੋਂ ਥੋੜੇ ਜਿਹੀ ਉਮਰ ਚ ਹੋ ਗਏ 5 ਕੁ ਸਾਲ ਦੇ, ਤੋਂ ਪੱਲੇ ਲਾ ਜਾ।
ਉਹ ਡੱਫਲ ਜਿਹੇ ਹੋ ਜਾਂਦੇ ਆ ਵੀ ਜਿਵੇਂ ਅਗਲੇ ਨੂੰ ਐਂ ਲੱਗਦਾ ਵੀ ਲੁੱਟਰ ਹੁੰਦਾ ਇਹ।
ਹਾਂ, ਲੁੱਟਰ ਹੁੰਦਾ ਗਾ, ਇਹ ਪੱਲੇ ਲਾਉਣੇ ਹੀ ਲਾਉਣੇ ਇਹਨਾਂ।
ਅਗਲਾ ਕਹਿੰਦਾ ਪੱਲੇ ਦਾ ਸਿੱਟ ਕੰਨੀਆਂ ਦਾ ਥੱਲੇ ਲਾਈ ਜਾਂਦਾ, ਅਗਲਾ ਬੈਠਾ ਨਹੀਂ ਕਿਸੇ ਬਾਹ ਉੱਡਣਾ।
ਆਹ ਰੰਗੀ ਵਾਲੇ ਕਬੂਤਰ ਦਾ ਪਿਓ ਦਾ ਭਰਾ ਹੈਗਾ ਇਹ, ਫੌਜੀ ਵਾਲੇ ਕਬੂਤਰ।
ਮੇਰੇ ਕੋਲ ਰਹਿ ਗਿਆ ਇਹ ਹਨਾ।
ਪ੍ਰਮੋਟ ਵਾਲੇ
ਹਾਂ,
ਕਬੂਤਰ ਇਹਦੇ ਪੈਰ ਬੜੇ ਭੈੜੇ ਆ। ਪੱਲਾ ਦਿਖਾਈ ਬਈ ਇਹਦਾ, ਦਿਖਾਈ ਪੈਰ ਬਈ, ਬਾਲੇ ਸੁਨੱਖੇ ਆ।
ਕਾਕੇ ਆ ਕਬੂਤਰ ਫੜੀ ਆ, ਸਾਖ ਖੱਟੀ ਠੱਲ ਵਾਲਾ ਆਹ ਕਬੂਤਰ, ਆਹ ਇਹਦੀ ਅੱਖ ਦਿਖਾ ਕਬੂਤਰ ਦੀ,
ਇਹ ਵੀ ਟੀਰੇ ਦਾ,
ਇਹਦੀ ਅੱਖ ਦਿਖਾ।
ਉਹ ਵੀ ਨਹੀਂ ਦਿਖਾਇਆ, ਉਹ ਲਾਲ ਸਿਰ ਚਿੱਟੀਆਂ ਅੱਖਾਂ ਦਾ ਕਬੂਤਰ ਦਿਖਾਇਆ ਨਹੀਂ।
ਉਹ ਵੀ ਤਾਂ ਰਹਿੰਦਾ ਆ ਇਹਦਾ ਕਬੂਤਰ ਦੀ ਅੱਖ ਦਿਖਾ, ਸਮਾਰ ਕੇ ਦੇਖੀ ਗੱਗਾ ਕਬੂਤਰ ਦੀ ਅੱਖ।
ਉਹ ਵੀ ਦਿਖਾਉਂਦੇ। ਆਹ ਵੀ ਟੀਰੇ ਦਾ ਗਾ।
ਅੱਖਾਂ ਤਾਂ ਸਾਰੇ ਕਬੂਤਰਾਂ ਦੀਆਂ ਆਏ ਨੇ ਜਿੰਨੇ ਬੈਠੇ ਆ, ਨੰਗੀਆਂ ਤੜਿੰਗੀਆਂ।
ਜਿਹੜਾ ਟੀਰਾ ਲੈਣ ਆਏ ਵਿੱਚ ਅੱਖ 'ਚ ਟੀਰ ਪਾਈ ਜਾਂਦਾ।
ਆਪ ਵੀ ਹੋ ਜਾਂਦੇ ਹੋਣਗੇ ਬਾਈ ਵਿੱਚ ਦੀ ਆਪ ਹੀ, ਅੱਖਾਂ ਬਦਲ ਵੀ ਜਾਂਦੇ ਹੋਣਗੇ।
ਹਾਂ, ਆਪ ਹੀ ਹੋਈ ਜਾਂਦਾ। ਉਹ ਚੱਕ ਟਰਿਆਂ ਤੂੰ ਪਾ ਲਿਆ ਟਰਿਆਂ, ਮੈਂ ਤੈਨੂੰ ਦੱਸਦਾ।
ਅੱਖ ਹੋਈ ਆ ਪੱਥਰ ਟੌਪ ਜੇ ਦੀ।
ਆਹ ਵੀ ਟੀਰਿਆਂ ਦਾ ਹੀ ਆ।
ਕੱਦ ਕਾਠ ਬਹੁਤ ਨੇ ਬਾਈ ਕਬੂਤਰਾਂ ਦੇ, ਹਨਾ।
ਹੋਰ ਪਾ ਲਾ।
ਯਾਰ ਦੇਖ ਕੇ ਕਬੂਤਰ ਊਈਂ ਰੂਹ ਰਾਜੀ ਹੋ ਜਾਂਦੀ ਆ ਬੰਦੇ ਦੀ।
ਹਾਂ
ਕਬੂਤਰ ਲਿੱਸਾ ਜਿਹਾ ਹੋਵੇ ਅੱਧਾ ਤਾਂ ਬੰਦੇ ਦਾ ਊਈਂ ਮਨ ਮਰ ਜਾਂਦਾ ਵੀ ਭੈਣ ਜਾਨ ਨਹੀਂ ਪ੍ਰਾਣ ਨਹੀਂ ਮੇਰੇ, ਇਹ ਨਹੀਂ ਕੀ ਉੱਡਣਾ। ਪੈਰ ਦਿਖਾਈ, ਦਿਖਾ ਦੇ ਕਾਕੇ ਕਬੂਤਰ ਥੋੜ੍ਹੇ ਸੀ।
ਹਾਂ,
ਉੱਤਰ ਹੋਰ ਖੁੱਡੇ ਜੀ ਉੱਥੇ ਦੇਖ,
ਉਹ ਬਾਹਲੇ ਫਿਰ ਫੜੇ ਕੇ ਲਿਆਏ ਜਾਣ ਕੇ।
ਅੱਛਾ, ਫੋਟੋ 'ਚ ਤਾਂ ਬਣਾ ਲਾਂਗੇ, ਛੱਡ ਦੇ।
ਖੁੱਡੇ ਜੀ ਬਣਾ ਲਾ। ਆਹ ਰੰਗੀ ਵਾਲਾ ਕਬੂਤਰ ਦਾ ਭਰਾ ਫੜ, ਆਹ ਟੀਰਾ ਨੇ।
ਕਿਹੜਾ? ਹਰੀ ਪੂਛ ਵਾਲਾ।
ਆਹ ਬੈਠਾ ਉਰਲੇ ਪਾਸੇ।
ਹਾਂ ਹਾਂ, ਅੱਖ ਤੋਂ ਕਾਣਾ ਹੋ ਗਿਆ ਵੀ ਲੜਕੇ ਸਾਲਾ।
ਹਾਂ।
ਇਹਦਾ ਸੀ ਉਹ ਕਬੂਤਰ ਬੀਲੇ ਵਾਲਾ।
ਅੱਛਾ।
ਅਤਰਾ ਨਹੀਂ ਯਾਰ ਤੂੰ। ਇਹ ਵੀ ਰੰਗੀ ਵਾਲਾ ਦਾ ਭਰਾ ਹੈਗਾ।
ਇਹਦੀ ਇੱਕ ਅੱਖ ਹੈ ਨਹੀਂ।
ਇਹ ਅੱਖ ਲੜ ਕੇ ਕਾਣੀ ਕਰ ਲਈ ਇਹਨੇ।
ਅੱਛਾ,
ਦੋ ਟਰੇ ਧਰ ਦੇ ਚ ਇੱਕ
ਇਹ ਕਹਿ ਕੀ ਧਰਨੀ ਦੋਨਾਂ 'ਚ।
ਚਿੱਟੀਆਂ ਇਹ।
ਜਿਹੜਾ ਰੰਗੀ ਬੂਟੇ ਦਾ ਉੱਡਿਆ ਸੀ ਤੇ ਉਦੋਂ ਬਾਅਦ ਖਾਨ ਖਾਨਾ ਉਹਦੇ ਨਾਲ ਦੇ ਪਿੰਡ ਚਲਾ ਗਿਆ ਸੀ, ਇਹ ਸਕੇ ਭਰਾ ਉਹਦਾ।
ਹਾਂ, ਇਹਦਾ ਸੀ ਉਹ ਨਾਲ ਦਾ।
ਹਾਂ, ਇਹਦੇ ਭਰਾ ਸੀ। ਅੰਦਰਲੇ 'ਚ ਧਰਿਆ। ਹੋਰ ਪਾ ਦਾਣੇ ਇਹਨਾਂ 'ਚ ਤਾਂ ਹੋਰ ਲਿਆ ਉੱਥੋਂ ਤੁਸਕ ਭਰ ਲਾ।
ਬਹੁਤ ਚੰਗਾ ਕਬੂਤਰ ਆ।
ਆਹ ਕਿਹੜਾ ਇੱਕ ਬਲਦਾ ਆ? ਇਹ ਵੀ ਟੀਰਿਆਂ ਦੀ ਹੋਣ।
ਇਹ ਕਬੂਤਰ ਦਿਖਾ, ਇਹ ਟਾਂਕੀ ਵਾਲਾ ਕਬੂਤਰ। ਆਹ ਕਬੂਤਰ ਆਪਣਾ, ਇਹ ਜਿਹੜੀ ਕਿਲਾ ਰੈਪਰ ਵਾਲੀ ਕਬੂਤਰੀ ਸੀ ਬੂਟੇ ਦੀ, ਜਦੋਂ ਤਾਰੀ ਕਿਤੇ ਮੋਰ ਨਹੀਂ ਟਰੈਕਟਰ ਜਾਂਦਾ, ਉਦਣੇ ਮਗਰ ਜਾ ਕੇ ਹਟ ਗਈ ਸੀਗੀ।
ਹੂੰ ਹੂੰ
ਉਹਦਾ ਪੁੱਤ ਆ ਉਹ, ਕਬੂਤਰੀ ਮਰ ਗਈ ਵੱਡੀ। ਇਹ ਟਾਂਕੀ ਵਾਲੇ ਕਬੂਤਰ ਆ। ਇਹ ਕਬੂਤਰ ਨੇ ਜਦੋਂ ਲੋਕਡਾਊਨ ਦੇ ਵਿੱਚ ਹਰ ਰੋਜ਼ ਘਰੇ ਦਿਨ ਸਪਾਇਆ ਕਬੂਤਰ ਨੇ।
ਹੂੰ।
ਲਾਲ ਕਾਲੇ ਟੁੱਚੇ ਵਾਲਾ।
ਲਾਲ ਕਾਲੇ ਟੂਸੇ ਵਾਲਾ ਕਬੂਤਰ।
ਦੂਜੇ ਬੱਚੇ ਹੀ ਪਾਉਂਦਾ ਟਾਂਗ।
ਉਦੋਂ ਇੱਕ ਗੱਲ ਹੋਰ ਸੀ, ਬੰਦੇ ਬਾਹਰ ਜਾਂਦੇ ਨਹੀਂ ਸੀ, ਘਰੇ ਕਬੂਤਰ ਹੀ ਉਡਾਈ ਜਾਂਦੇ ਸੀ।
ਹਾਂ ਹੂੰ
ਜ਼ੋਰ ਬਾਹਲਾ ਲਾਇਆ ਬੰਦੇ ਨੇ ਕਬੂਤਰਾਂ ਤੇ, ਹਨਾ।
ਹੂੰ ਇਹ ਵੀ ਬਾਹਲਾ ਭੈੜਾ,
ਬੜੇ ਸ਼ੌਂਕ ਨਾਲ ਬੰਦੇ ਨੇ ਕਬੂਤਰ ਉਦੋਂ ਸਾਂਭੇ। ਗੱਲ ਕਰ ਹੋਈਆਂ ਨਹੀਂ ਬਾਜ਼ੀਆਂ, ਜੇ ਕਿਤੇ ਹੋ ਜਾਂਦੇ ਆ ਬੜੇ ਸਿੰਘ ਪਾ ਦੇ ਉਦੋਂ।
ਬਾਜ਼ੀਆਂ ਨਹੀਂ ਆ।
ਹਾਂ।
ਕਿਉਂ ਬੰਦੇ ਗਏ ਨਹੀਂ, ਬੰਦੇ ਗਏ ਨਹੀਂ ਬਾਹਰ, ਘਰੇ ਕਬੂਤਰਾਂ ਦੀ ਹੋ ਗਏ, ਤਾਂ ਹੀ ਗੌਰ ਵੱਧ ਹੋ ਗਈ ਕਬੂਤਰਾਂ ਤੇ।
ਕਬੂਤਰ ਗਏ ਵੀ ਆ ਘਰੋਂ ਆਪਣੇ ਉਦੋਂ, ਪਰ ਇਹ ਕਬੂਤਰ ਕੱਲਾ ਲੈ ਕੇ ਆ ਜਾਂਦਾ ਸੀ।
ਜਿਹਨੂੰ ਮਰਜ਼ੀ ਪੁੱਛ ਲਿਆ ਵੀ ਲੋਕਡਾਊਨ 'ਚ ਕਹਿੰਦੇ ਸਾਡੇ ਬੜੇ ਚੰਗੇ ਕਬੂਤਰ ਉੱਡੇ, ਉੱਡਣੇ ਸੀ ਉਹ ਜਦੋਂ ਸਾਂਭ ਹੋ ਗਈ ਕਬੂਤਰਾਂ ਦੀ, ਗੌਰ ਹੀ ਬਾਹਲੀ ਸੀ। ਪੈਰ ਕੰਨੇ ਸੋਹਣਾ ਕਬੂਤਰ, ਬਹੁਤ ਚੰਗਾ ਬਈ ਆਹ। ਬਸ
ਬਸ ਉਹ ਦਿਖਾ ਦੇ ਬਸ।
ਮੈਂ ਅੰਦਰ ਹੀ ਬਣਾ ਲਾ ਉੱਥੇ
ਉੱਥੇ ਤਾਂ ਬਣਾ ਲਾਂਗੇ ਆਪਾਂ,
ਥੋੜੇ।
ਉਹਨਾਂ ਚ ਵੀ ਦਾਣੇ ਹੋਰ ਪਾਉਣ ਵਾਲੇ ਸੀ।
ਹੈਂ, ਲਾ ਫੜ, ਇੱਥੇ ਰੱਖ ਲੈ ਉਹਨਾਂ ਨੂੰ, ਬਾਅਦ ਚ ਧਰ ਦਿਆਂ।
ਪਹਿਲੇ ਸੀ।
ਖੜ ਜਾ। ਉਹ ਕੋਠੇ ਤੋਂ
ਨਿਕਲ ਨਹੀਂ ਦਿੰਦਾ, ਟੈਨਸ਼ਨ ਨਾ ਲੈ ਤੂੰ।
ਟਰੇ ਲਾ ਕੇ ਲਿਆ ਸੁੱਖ ਓਏ, ਉਰਲੇ ਖੁੱਡੇ ਚੋਂ
ਵੇ ਭਾਵੇਂ ਜਾਨ ਕੱਢ ਲਈ, ਮੇਰੇ ਯਾਰ ਨੂੰ ਮੰਦਾ ਨਾ ਬੋਲੀ।
ਬਾਹਰ ਪਈ ਆ ਉਹ ਟਰੇ, ਚੱਕ ਲਿਆ। ਕੋਟ ਇੱਧਰ ਆ।
ਜਾਂ ਦੋਨੇ ਕਬੂਤਰ ਹੁੰਦੇ, ਦੋਨੇ ਕਬੂਤਰੀਆਂ ਹੁੰਦੀਆਂ। ਹਾ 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 ਹਾ, ਕਿਆ ਜੋੜਾ ਵਾ। ਹਾਂ, ਵਿਚਾਲੇ ਵਾਲੀਆਂ ਦੋਨੇ ਕਬੂਤਰੀਆਂ ਹੁੰਦੀਆਂ, ਖੱਟੀਆਂ ਨਾਲ ਚਿੱਟੀਆਂ ਦੀ ਲੱਗ ਜਾਂਦੀ ਆਹ, ਚਿੱਟੀਆਂ ਦੇ ਨਾਲ ਖੱਟੀਆਂ ਦੀ। ਆਏ ਹਾਏ ਹਾਏ, ਕਿਆ ਸਿਉਣਾ ਬਾਨਾ ਸੀਗਾ, ਬਾਹਲੇ ਘੈਂਟ ਬਾਨੇ। ਇੱਕ ਟੀਰੇ ਵਾਲਾ ਹੋ ਜਾਂਦਾ, ਇੱਕ ਰਾਜਨ ਵਾਲਾ ਜੋੜਾ ਹੋ ਜਾਂਦਾ।
ਚਾਬੀ ਕਿੱਥੇ ਆ? ਚਾਬੀ ਤੂੰ ਕਿੱਥੇ ਰੱਖੀ ਸੀ?
ਡਰ ਹੀ ਲੱਗਦਾ ਭਰਾਵਾ ਕੋਈ ਨਿਕਲ ਨਾ ਜਾਵੇ, ਵੱਡੇ ਕਬੂਤਰ ਨਹੀਂ ਹੁੰਦਾ, ਦੀਂਦਾ ਹੀ ਨਹੀਂ ਚੱਲ।
ਕੌਣ ਮੰਨੂਗਾ ਓਏ?
ਨਾ ਛੱਡ ਦੇ।
ਉਧਰ ਉਧਰ ਨਾ ਵੱਡੇ
ਹੂੰ।
ਔਰ ਲੈ ਕੇ ਦਿੰਦਾ
ਆ ਕਬੂਤਰ ਉਧਰ ਆਈ ਜਾ ਕੇ ਛੱਡ ਦਿੰਦਾ, ਉਹ ਵਿੱਚ ਹੀ ਜਾਲ ਵਿੱਚ ਹੀ।
ਆਹ ਉੱਥੇ ਲੈ ਜਾ, ਜਾਲ ਵੜ ਕੇ ਛੱਡਣੇ ਬਾਹਰ।
ਹੂੰ।
ਉਹ ਵਿੱਚ ਹੀ ਜਾਲ ਤੇ।
ਤਾਂ ਲੈ ਫੜ ਲਾ ਜਾਂ ਚਾਦਰ।
ਰਾਹ ਗੱਲ ਉਹ ਨਿਬੜ ਗਿਆ ਤਾਂ ਕਬੂਤਰ ਹੀ ਦਿਖਾਉਂਦਾ। ਹੋਰ ਚੱਲੀ ਜਾਂਦਾ ਕੰਮ। ਆਹ ਆ ਦੂੰਗੇ ਆ।
ਖੁੱਡਾ ਡਾ ਕੇ ਨਾ ਪਾਣੀ ਚੱਕ ਲੈ, ਪਾ ਕੇ ਲੈ ਜਾ।